ਪੰਜਾਬੀ ਗਾਇਕ Rajvir Jawanda ਦੀ ਮੌਤ ਨੂੰ ਲੈ ਕੇ ਹੋਇਆ ਵੱਡਾ ਖੁਲਾਸਾ। Rajvir Jawanda ਦੇ ਚਾਹਣ ਵਾਲੇ, ਉਹਨਾਂ ਦੇ ਫੈਨਸ ਅਤੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ, ਦੁਨੀਆ ਦੇ ਹਰ ਕੋਨੇ ਤੇ ਜਿੱਥੇ ਕਿਤੇ ਵੀ ਪੰਜਾਬੀ ਕੰਮ ਕਰਦਾ ਹੈ, ਜਿਵੇਂ ਹੀ ਉਹਨਾਂ ਨੇ ਸੁਣਿਆ ਕਿ Rajvir Jawanda ਦਾ ਐਕਸੀਡੈਂਟ ਹੋ ਗਿਆ ਹੈ, ਲੋਕਾਂ ਨੂੰ ਯਕੀਨ ਹੀ ਨਹੀਂ ਆਇਆ ਕਿ ਉਹਨਾਂ ਦੀ ਧੌਣ ਦਾ ਮਣਕਾ, ਉਹਨਾਂ ਦੀ ਰੀੜ੍ਹ ਦੀ ਹੱਡੀ ਅਤੇ ਉਹਨਾਂ ਦੇ ਦਿਮਾਗ ਤੇ ਵੱਡੀ ਸੱਟ ਲੱਗ ਸਕਦੀ ਹੈ, ਕਿਉਂਕਿ Rajvir Jawanda ਦੇ ਨਾਲ ਉਸਦੇ ਯਾਰ ਸੀ। Rajvir Jawanda ਇੱਕ ਬਲੈਰੋ ਗੱਡੀ ਦੇ ਵਿੱਚ ਵੱਜੇ, Rajvir Jawanda ਬਲਦਾਂ ਦੇ ਵਿੱਚ ਵੱਜੇ। Rajvir Jawanda ਦਾ ਇਲਾਜ ਨਹੀਂ ਕੀਤਾ ਗਿਆ, ਪ੍ਰੋਪਰ ਫਸਟ ਏਡ ਨਹੀਂ ਦਿੱਤੀ ਗਈ, ਇਸ ਕਰਕੇ ਉਹਨਾਂ ਦੀ ਮੌਤ ਹੋ ਗਈ। ਵੱਡਾ ਸਸਪੈਂਸ ਬਣ ਗਿਆ ਹੈ। Rajvir Jawanda ਦੇ ਜਿਹੜੇ ਚਾਹਣ ਵਾਲੇ ਨੇ, ਜਿਹੜੇ ਉਸਦੇ ਪ੍ਰਸ਼ੰਸਕ ਨੇ, ਜਿਹੜੇ ਉਸਦੇ ਫੈਨਸ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ Rajvir Jawanda ਦੀ ਮੌਤ ਦੇ ਅਸਲ ਕਾਰਨ ਦੱਸੇ ਜਾਣ, ਨਹੀਂ ਤਾਂ ਇਸ ਉੱਤੇ ਇਹ ਵੱਡਾ ਸਸਪੈਂਸ ਹੈ। ਹਾਲਾਂਕਿ Rajvir Jawanda ਦੇ ਹੱਕ ਵਿੱਚ ਆਏ ਸਾਰੇ ਫਿਲਮੀ ਅਦਾਕਾਰਾ ਅਤੇ ਪੰਜਾਬੀ ਗਾਇਕ ਇੰਡਸਟਰੀ ਵੱਲੋਂ ਪੋਸਟਾਂ ਪਾ ਕੇ ਕਿਹਾ ਜਾ ਰਿਹਾ ਹੈ ਕਿ Rajvir Jawanda ਦੇ ਮੌਤ ਤੇ ਕਿਸੇ ਵੀ ਤਰ੍ਹਾਂ ਦੀ ਰਾਜਨੀਤੀ ਨਾ ਕੀਤੀ ਜਾਵੇ। ਲੇਕਿਨ ਇੱਧਰ SHO ਬੁੱਚੀ ਸਿੰਘ ਨੇ ਵੱਡੇ ਖੁਲਾਸੇ ਕੀਤੇ ਨੇ Rajvir Jawanda ਦੀ ਮੌਤ ਨੂੰ ਲੈ ਕੇ। DDR ਦੀ ਕਾਪੀ ਜਿਹੜੀ ਹੈ ਉਹ ਸਾਹਮਣੇ ਆ ਗਈ ਹੈ। ਉਸ ਕਾਪੀ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ Rajvir Jawanda ਦੇ ਜਿਹੜੇ ਦੋਸਤ ਸੀ, ਜਿਹੜੇ ਯਾਰ ਦੋਸਤ ਬੇਲੀ ਸੱਜਣ ਸੀ, ਉਹਨਾਂ ਵੱਲੋਂ ਖੁਲਾਸੇ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜੌਰ ਥਾਣੇ ਵਿੱਚ DDR ਦੀ ਕਾਪੀ ਸਾਹਮਣੇ ਆਈ ਹੈ। ਪੰਜੌਰ ਥਾਣੇ ਦੇ ਮੁਖੀ SHO ਬੁੱਚੀ ਸਿੰਘ ਦਾ ਬਿਆਨ, Rajvir Jawanda ਨੂੰ ਅਵਾਰਾ ਪਸ਼ੂ ਨੇ ਮਾਰੀ ਟੱਕਰ। ਉਹਨਾਂ ਕਿਹਾ ਕਿ ਗੱਡੀ ਦੇ ਵਿੱਚ ਨਹੀਂ ਵੱਜਿਆ, ਅਵਾਰਾ ਪਸ਼ੂਆਂ ਦੀ ਟੱਕਰ ਵੱਜੀ ਹੈ Rajvir Jawanda ਦੀ ਬਾਈਕ ਨੂੰ, ਇਸ ਕਰਕੇ ਉਹਨਾਂ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਕਿਸੇ ਗੱਡੀ ਨਾਲ ਟਕਰਾਉਣ ਕਰਕੇ ਨਹੀਂ ਹੋਇਆ ਹਾਦਸਾ। ਹਾਲਾਂਕਿ ਪਹਿਲੇ ਇਹ ਖਬਰ ਆਈ ਸੀ ਕਿ Rajvir Jawanda ਉਹ ਬਲਦਾਂ ਨੂੰ, ਸਾਨ੍ਹਾਂ ਨੂੰ ਬਚਾਉਣ ਲਈ ਬਲੈਰੋ ਗੱਡੀ ਦੇ ਵਿੱਚ ਵੱਜੇ, ਬਲੈਰੋ ਗੱਡੀ ਦੀ ਟੱਕਰ ਆਹਮਣੇ ਸਾਹਮਣੇ ਹੋਈ, ਲੇਕਿਨ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਮੁੱਢਲਾ ਇਲਾਜ ਨਾ ਦੇਣ ਤੇ ਕੀਤੀ ਜਾ ਰਹੀ ਹੈ ਜਾਂਚ। SHO ਨੇ ਕਿਹਾ ਹੈ ਕਿ ਜਿਹੜੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਲਿਜਾਇਆ ਗਿਆ, ਉਸ ਹਸਪਤਾਲ ਨੇ ਨਾਂਹ ਕਰ ਦਿੱਤੀ ਸੀ। ਉਸ ਨੂੰ ਲੈ ਕੇ ਵੱਡੇ ਪੱਧਰ ਤੇ ਜਾਂਚ ਕੀਤੀ ਜਾ ਰਹੀ ਹੈ। ਜੇਕਰ ਉਹਨਾਂ ਨੇ ਇਲਾਜ ਕਰਨ ਤੋਂ ਨਾ ਕੀਤੀ ਤਾਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ।
ਇਧਰ ਜਿੰਨੇ ਉਹਦੇ ਪ੍ਰਸ਼ੰਸਕ ਨੇ, ਜਿੰਨੇ ਉਹਨੂੰ ਚਾਹਣ ਵਾਲੇ ਨੇ, ਉਹਨਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਹਸਪਤਾਲ ਨੇ ਇਲਾਜ ਕਰਨ ਜਾਂ ਫਸਟ ਏਡ ਦੇਣ ਤੋਂ ਇਨਕਾਰ ਕੀਤਾ ਹੈ, ਉਹਨਾਂ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀਆਂ ਵੱਡੀਆਂ ਤੇ ਅਹਿਮ ਖਬਰਾਂ ਆ ਰਹੀਆਂ ਨੇ ਕਿ Rajvir Jawanda ਦੀ ਮੌਤ ਦਾ ਸਦਮਾ ਜਿੱਥੇ ਕਿ ਉਹਨਾਂ ਦੀ ਮਾਤਾ ਨੂੰ ਹੈ, ਉਹਨਾਂ ਦੀ ਧਰਮ ਪਤਨੀ ਨੂੰ ਹੈ, ਉਹਨਾਂ ਦੇ ਛੋਟੇ-ਛੋਟੇ ਦੋ ਬੱਚਿਆਂ ਨੂੰ ਹੈ, ਤੇ ਦੂਸਰੇ ਪਾਸੇ ਸਭ ਤੋਂ ਵੱਡਾ ਸਦਮਾ ਉਹਨਾਂ ਦੇ ਚਾਹਣ ਵਾਲਿਆਂ ਨੂੰ, ਉਹਨਾਂ ਦੇ ਪ੍ਰਸ਼ੰਸਕਾਂ ਨੂੰ ਅਤੇ ਉਹਨਾਂ ਦੇ ਫੈਨਸ ਨੂੰ ਹੈ। ਫੈਨਸ ਵਾਰ-ਵਾਰ ਮੰਗ ਕਰ ਰਹੇ ਨੇ ਕਿ ਦੋਸਤਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਜੇਕਰ ਗੱਡੀ ਦੇ ਵਿੱਚ ਟੱਕਰ ਵੱਜੀ ਹੈ, ਉਸ ਗੱਡੀ ਵਾਲੇ ਮਾਲਕ ਨੂੰ ਸਾਹਮਣੇ ਆਉਣਾ ਚਾਹੀਦਾ ਹੈ। ਜਿਨ੍ਹਾਂ ਨੇ ਵੇਖਿਆ ਹੈ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਯਾਨੀ ਕਿ ਮੌਕੇ ਦੇ ਗਵਾਹਾਂ ਨੂੰ। ਹੁਣ SHO ਸਾਹਮਣੇ ਆਏ ਨੇ, ਜਿਸ ਦਾ ਨਾਮ ਬੁੱਚੀ ਸਿੰਘ ਦੱਸਿਆ ਜਾ ਰਿਹਾ ਹੈ। ਉਸ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਗੱਡੀ ਵਿੱਚ ਨਹੀਂ ਵੱਜਿਆ, ਉਹ ਸਾਨ੍ਹਾਂ ਦੇ ਵਿੱਚ ਵੱਜਿਆ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਹਸਪਤਾਲ ਦੇ ਵਿੱਚ ਪਹਿਲਾਂ ਉਸ ਨੂੰ ਲਿਜਾਇਆ ਗਿਆ, ਉਹਨਾਂ ਨੇ ਆਖਿਰਕਾਰ ਜਵਾਬ ਕਿਉਂ ਦਿੱਤਾ? ਕੀ ਉਹਨਾਂ ਦੀ ਸਮੱਸਿਆ ਸੀ? ਕੀ ਉੱਥੇ ਇਲਾਜ ਨਹੀਂ ਸੀ? ਕੀ ਉੱਥੇ ਆਕਸੀਜਨ ਦੇ ਸਿਲੰਡਰ ਨਹੀਂ ਸੀ? ਵੈਂਟੀਲੇਟਰ ਸਿਸਟਮ ਨਹੀਂ ਸੀ? ਇਸ ਕਰਕੇ ਜੇਕਰ ਉਹਨਾਂ ਦੇ ਕੋਲ ਵੈਂਟੀਲੇਟਰ ਸਿਸਟਮ ਹੀ ਸੀ, ਜੇਕਰ ਉਹਨਾਂ ਕੋਲ ਪੁਖਤਾ ਪ੍ਰਬੰਧ ਸੀ, ਜੇਕਰ ਉਹਨਾਂ ਨੇ ਕਾਨੂੰਨ ਨਾ ਕੀਤੀ ਹੈ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਉਸ ਤੋਂ ਬਾਅਦ SHO ਨੇ ਉਹਨਾਂ ਦੇ ਯਾਰਾਂ ਦੋਸਤਾਂ ਬਾਰੇ ਵੀ ਖੁਲਾਸੇ ਕੀਤੇ ਨੇ ਕਿ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕਸੂਰ ਨਹੀਂ, ਉਹ ਵੈਸੇ ਹੀ ਸਦਮੇ ਦੇ ਵਿੱਚ ਵੀ ਸੀ, ਉਹ ਘਬਰਾਏ ਹੋਏ ਸੀ, ਡਰੇ ਹੋਏ ਸੀ, ਇਸ ਕਰਕੇ ਉਹ ਮੀਡੀਆ ਦੇ ਸਾਹਮਣੇ ਨਹੀਂ ਆਏ। ਧੰਨਵਾਦ।